ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਗੁਰਜੀਤ ਸਿੰਘ ਜੀ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ ਜੀ।
ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ ਹਨਾ, ਨਿਹਾਲ ਸਿੰਘ ਵਾਲਾ ਤਹਿਸੀਲ ਪੈ ਗਿਆ ਆਪਾਂ ਨੂੰ।
ਹਾਂਜੀ ਹਾਂਜੀ।
ਇਹ ਆਪਣਾ ਮਾਛੀਕੇ ਪਿੰਡ ਤੋਂ ਗਹਿਰਾ ਵਾਲੇ ਰਾਹ ਤੇ ਘਰ ਆ ਗਿਆ ਆਪਣਾ ਹਨਾ।
ਹਾਂਜੀ ਹਾਂਜੀ, ਗਹਿਣਾ ਰਾਹ ਤੇ ਕੱਸੀ ਤੋਂ ਮਗਰਲੇ ਪਾਸੇ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਜੀ ਆਪਣਾ?
ਨੰਬਰ ਹੈਗਾ ਵੀਰੇ ਪਚਾਨਵੇਂ ਇੱਕ ਤਿਹੱਤਰ ਇਕਤਾਲੀ ਨੌ ਇਕਤਾਲੀ।
ਪਚਾਨਵੇਂ ਨੌ ਸੌ ਤਿਹੱਤਰ ਪਚਾਨਵੇਂ।
ਨਹੀਂ, ਪਚਾਨਵੇਂ, ਹਾਂ, ਪਚਾਨਵੇਂ ਨੌ ਤਿਹੱਤਰ ਇਕਤਾਲੀ ਨੌ ਇਕਤਾਲੀ।
ਠੀਕ ਹੈ, ਜਿਹੜੇ ਆਪਾਂ ਵੀਰੇ ਬੱਚੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਪਲੂਣ ਸੂੰਦੀ ਹੈ ਵੀਰੇ।
ਪਲੂਣ ਪਹਿਲਾ ਸੂਆ, ਤੇ ਇੱਕ ਇੱਕ ਦਿਨ ਸੂਣ ਦੇ ਵਿੱਚ ਲੈਂਦੀ ਆ।
ਹਾਂਜੀ ਹਾਂਜੀ। ਇਹਦੇ ਸੱਤ ਤਰੀਕ ਨੂੰ ਦਿਨ ਪੂਰੇ ਹੋ ਜਾਣੇ ਵੀਰੇ।
ਠੀਕ ਹੈ, ਸੱਤ ਤਰੀਕ ਨੂੰ ਦਿਨ ਪੂਰੇ।
ਹਾਂਜੀ ਹਾਂਜੀ।
ਆਪਣੀ ਇਹ ਬੱਚੀ ਪਾਲੀ ਵੀ ਲੈ ਕੇ।
ਹਾਂਜੀ, ਕਾ ਇੱਥੇ ਪਿੰਡ ਚੋਂ ਹੀ ਲਈ ਸੀ।
ਠੀਕ ਹੈ, ਠੀਕ ਹੈ,
ਬੱਤੀ ਕਿਲੋ ਇਹਦੀ ਮਾਂ ਦਾ ਰਿਕਾਰਡ ਹੈਗਾ ਤੇ ਆਪ ਵੀ ਇਹ ਚੰਗੇ ਸੀਮਨ ਦੀ ਆ। ਹੁਣ ਚਾਲੀ ਇੱਕ ਅਠਾਈ ਲੱਗਿਆ ਵਾ ਇਹਦੇ ਆਪ ਸੈਗ ਦਾ ਸੀਮਨ।
ਠੀਕ ਹੈ। ਚਾਲੀ ਇੱਕ ਅਠਾਈ ਸੈਕ ਦਾ ਸੀਮਨ ਲੱਗਿਆ ਵਾ, ਸੂਣ ਚ ਹਫਤਾ ਖੰਡ ਕੱਢਦੀ ਆ ਹਜੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਸ।
ਠੀਕ ਹੈ, ਅੰਦਾਜ਼ਾ ਜਿਹਾ ਵੀ ਦੁੱਧ ਕਿੰਨਾ ਕੁ ਪਾ ਦੂਗਾ? ਕੱਦ ਕਾਠ ਪਲੀ ਪੁੜੀ ਵਿੱਚ ਅੱਗੇ ਬੈਠ ਵੀ ਤੁਸੀਂ ਦੇਖੀ ਆ।
ਹਾਂਜੀ ਹਾਂਜੀ, ਪਲੀ ਵੀ ਬਹੁਤ ਵਧੀਆ, ਅੰਦਾਜ਼ਾ ਵੀ ਦੇਣਾ ਚਾਹੀਦਾ ਜੀ, ਪੱਚੀ ਤੋਂ ਪਲੱਸ ਹੀ ਦਊਗੀ।
ਕਹਿੰਦਾ ਵਾ ਪੱਚੀ ਕਿਲੋ ਬੰਦਾ ਅੰਦਾਜ਼ਾ ਲਾ ਕੇ ਲੈ ਜੇ ਇਹਨਾਂ ਵੀ ਇੰਨਾ ਕੁ ਦੁੱਧ ਪਾ ਸਕਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਦੰਦ ਵਗੈਰਾ ਦੇਖਿਆ ਕਿ ਨਹੀਂ ਦੇਖਿਆ ਆਪਾਂ?
ਦੰਦ ਯਾਰ ਦੇਖੇ ਨਹੀਂ ਬਾਈ, ਚੌਗੀ ਚੁੱਗੀ ਹੋਊਗੀ, ਥੋੜਾ ਵੱਡੀ ਹੋ ਕੇ ਸਮਰੀ ਸੀ।
ਠੀਕ ਹੈ, ਠੀਕ ਹੈ। ਰੇਟ ਦਾ ਬਾਕੀ ਰੱਖਿਆ ਇਹਦਾ
ਰੇਟ ਵੀਰੇ ਇੱਕ ਲੱਖ ਤੀਹ ਹਜ਼ਾਰ ਦੇਣ ਲੈਣੀ ਆ ਬਸ, ਮਾੜਾ ਮੋਟਾ ਕਰ ਦਾਂਗੇ ਮਾਨਤਾਨ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਤੋਰ ਦੀ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਬੈਠਦਾ ਦੇਖ ਸਕਦੇ ਹੋ, ਕੱਦ ਕਾਠ ਦੇ ਵਿੱਚ ਬਹੁਤ ਆ, ਰਾਜੀ ਸਮੀ ਬਣੀ, ਲੱਸੀ ਨਾਮੀ ਕਿਸੇ ਪਾਸੋਂ ਨਹੀਂ। ਤੇ ਬਾਕੀ ਲੇਵਾ ਵਗੈਰਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ ਲੇਵਾਗਾ, ਕਿਸੇ ਪਾਸੋਂ ਲੱਸੀ ਨਾਮੀ ਨਹੀਂ। ਤੇ ਇੱਕ ਵੀਰੇ ਮਾੜੀ ਜੀ ਫੋੜ ਜ਼ਰੂਰ ਹੈਗਾ ਮਾੜੀ ਜੀ ਨਾਲ ਹਨਾ, ਹੈ ਨਹੀਂ ਜਿਹੜਾ ਮੂਹਰਲੇ ਥਾਂ ਤੇ, ਪਰ ਮੂੰਹ ਹੈ ਨਹੀਂ ਨਾ ਰੋਕੀ ਮੜਾ ਲੇਵਾ ਦਿਖਾ ਦੇ ਨੇੜ ਤੋਂ।
ਉਹਦੇ ਮੂੰਹ ਮਾ ਹੈ ਨਹੀਂਗਾ।
ਸੋ ਦੇਖ ਸਕਦੇ ਹੋ, ਪਰ ਮੂੰਹ ਇਹਦੇ ਵਿੱਚ ਆਉਣ ਦਾ ਚਾਂਸ ਹੈ ਨਹੀਂ ਕੋਈ ਆਊ ਕੁਛ ਹਨਾ, ਆਉਂਦਾ ਹੈ ਨਹੀਂਗਾ। ਤੇ ਥਣ ਮੰਨ ਕੇ ਚਲੋ ਚਾਰ ਹੀ ਆ, ਪੰਜਵੀਂ ਮਾੜੀ ਜੀ ਫੋਟ ਆ ਗਈ, ਪਰ ਆਉਂਦਾ ਹੈ ਨਹੀਂ। ਕੱਦ ਕਾਠ ਬਹੁਤ ਜ਼ਿਆਦਾ ਹੈਗਾ। ਪਹਿਲਾ ਸੂਆ ਪਲੂਣ ਸੂੰਦੀ ਪਈ, ਘਰੇਲੂ ਬਹਿੜਾ ਵੀਰਾਂ ਦੀ, ਕੋਈ ਵਪਾਰ ਦਾ ਕੰਮ ਨਹੀਂ, ਪਿੰਡੋਂ ਬੱਚੀ ਲੈ ਕੇ ਪਾਲੀ ਸੀ, ਤੀਹ ਬੱਤੀ ਕਿਲੋ ਰਿਕਾਰਡ ਵਾਲੀ ਦੀ ਬੱਚੀ ਆ। ਹਫ਼ਤਾ ਕੁ ਸੂਣ ਚ ਬਾਕੀ ਚੰਗੀ ਕੇਅਰ ਵਗੈਰਾ ਕਰਾਂਗੇ ਤਾਂ ਪਹਿਲੇ ਸੂਏ ਤਕਰੀਬਨ ਚੌਵੀ ਪੱਚੀ ਕਿਲੋ ਦੁੱਧ ਪਾਉਣ ਵਾਲੀ ਬੈੜ ਹੈਗੀ ਆ। ਇੱਕ ਲੱਖ ਤੀਹ ਹਜ਼ਾਰ ਰੁਪਏ ਕੀਮਤ ਆ, ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜਾਊਗਾ। ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਨੰਬਰ ਬੋਲ ਦੀ ਦੁਬਾਰੇ ਆਪਣਾ।
ਨੰਬਰ ਹੈਗਾ ਵੀਰੇ ਪਚਾਨਵੇਂ ਇੱਕ ਤਿਹੱਤਰ ਇਕਤਾਲੀ ਨੌ ਇਕਤਾਲੀ।
ਠੀਕ ਹੈ, ਇੱਕ ਤੀਹ ਚ ਮਾੜਾ ਮੋਟਾ ਮੌਕੇ ਤੇ ਆਏ ਦਾ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ, ਮਾਨਤਾਨ ਹੋਊਗਾ ਜੀ ਜ਼ਰੂਰ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।